ਗੱਲ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਕਰ ਲਈਏ। ਅੰਮ੍ਰਿਤਸਰ ਦੀ ਆਪਾਂ ਇੱਕ ਗੱਲ ਕੀਤੀ ਸੀ ਕਿ ਭਾਈ ਉੱਥੇ 50-55 ਕਰੋੜ ਦਾ ਕੋਈ ਘੁਟਾਲਾ ਹੋ ਗਿਆ ਤੇ ਇੱਕ SSP ਸਾਹਿਬ ਨੂੰ ਸਸਪੈਂਡ ਕਰ ਦਿੱਤਾ ਸੀ। ਹੁਣ ਉਹ ਸਸਪੈਂਸ਼ਨ ਦੇ ਵਿੱਚ ਵੀ ਵਾਧਾ ਹੋ ਗਿਆ ਜੀ, ਕਹਿੰਦੇ ਕਿ ਇੰਪਰੂਵਮੈਂਟ ਟਰਸਟ ਦੇ 7 ਇੰਜੀਨੀਅਰ ਹੋਰ ਸਸਪੈਂਡ ਕਰਤੇ ਨੇ। ਮਤਲਬ ਕਾਫੀ ਕੁਝ ਖਿਲਰਿਆ ਪਿਆ ਉੱਥੇ ਤੇ।
ਵੇਖੋ ਸੂਖਮ ਸਾਹਿਬ, ਬੜੀ ਹੈਰਾਨਗੀ ਦੀ ਗੱਲ ਆ ਕਿ ਮੀਡੀਆ ਨੇ ਸਭ ਕੁਝ ਦੱਸ ਦਿੱਤਾ, ਇਵਨ that ਕਿ ਮਨਦੀਪ ਮੰਨਾ ਦਾ ਨਾਂ ਆ ਗਿਆ ਮੀਡੀਆ 'ਚ, SSP suspend ਹੋ ਗਿਆ, ਕਿਉਂਕਿ ਸਭ ਤੋਂ ਪਹਿਲਾਂ ਖਬਰਾਂ ਜਿਹੜੀਆਂ ਸੀਗੀਆਂ ਨਾ ਉਹ ਮੀਡੀਆ 'ਚ ਹੀ ਆਈਆਂ।
ਹੂੰ। ਜੀ। ਹੂੰ। ਖਾਸ ਕਰਕੇ ਮਨਦੀਪ ਮੰਨੇ ਦੇ ਨਾਂ ਕਰਕੇ ਉਹ ਜਲਦੀ ਆ ਗਈਆਂ ਸੀ।
ਟੈਂਡਰ ਨਾ ਨਹੀਂ, ਇਹ ਜਿਹੜਾ ਸੂਖਮ ਸਾਹਿਬ ਇਹ ਮਾਮਲਾ ਹੀ ਉਛਲਿਆ ਨਾ, ਭਾਸਕਰ ਨੇ ਪਹਿਲਾਂ ਸਭ ਤੋਂ ਇਹ ਜਿਹੜੀ 18-19 ਤਰੀਕ ਦੀ ਗੱਲ ਆ, ਭਾਸਕਰ ਨੇ ਸ਼ਾਇਦ 21 ਤਰੀਕ ਨੂੰ ਰਿਪੋਰਟ ਕੀਤੀ ਸੀ ਇਹਦੇ ਤੇ, ਉੱਥੋਂ ਹੀ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਨਾ ਕਰੋ, ਬਸ ਉਹ ਹਿਸਾਬ ਕਿਤਾਬ ਹੋ ਗਿਆ, ਹੱਲਾ ਗੁੱਲਾ ਹੋ ਗਿਆ।
ਹੂੰ। ਜੀ। ਹੂੰ। ਜੀ।
ਕੰਮ ਕਾਰ ਤੇਰਾ ਦੱਸ ਕੀ ਚੋਬਰਾ, ਤਾਂ ਬਸ ਉਹ ਕੰਮ ਕਾਰ ਲੱਭਦੇ ਸੀ ਵੀ ਕੰਮ ਕਾਰ ਕੀ ਚੱਲਦਾ।
ਹੂੰ।
ਅੱਛਾ, ਉਸ ਤੋਂ ਬਾਅਦ ਮਨਦੀਪ ਮੰਨਾ ਦਾ ਜ਼ਿਕਰ ਆ ਗਿਆ ਮੀਡੀਆ 'ਚ, ਉਸ ਤੋਂ ਬਾਅਦ SSP suspend ਤੇ ਫਲਾਂ ਢਮਕਾਂ, ਸਾਰੀ ਕਹਾਣੀ ਆਪਾਂ ਵੀ ਦੱਸ ਦਿੱਤੀ।
ਹੂੰ।
ਪਰ ਇਸ ਦਰਮਿਆਨ ਉੱਤੋਂ ਇਹ ਕਾਰਵਾਈ ਆ ਗਈ।
ਜੀ।
ਕਾਰਵਾਈ ਜਿਸ ਵੇਲੇ ਆ ਗਈ ਤਾਂ ਗੱਲ ਇਹ ਆ ਕਿ ਬਈ ਜੇ ਸਭ ਕੁਝ ਇਸ ਚੀਜ਼ ਨਾਲ ਰਿਲੇਟਡ ਹੈ, SSP ਜ਼ਾਹਰਾ ਜਿਹੀ ਗੱਲ ਹੈ ਕਿ ਕੋਈ ਗੜਬੜ ਤੇ ਹੈ, ਨਜ਼ਰ ਆ ਰਹੀ ਹੈ ਨਾ, ਮੁੱਖ ਤੌਰ ਤੇ ਕਿ ਲੱਗਿਆ ਹੋਏਗਾ ਕਿ ਬਈ ਸਥਾਨਕ ਸਰਕਾਰਾਂ ਦੇ ਮਹਿਕਮੇ ਨੂੰ ਕਿ ਆ ਯਾਰ ਸਾਡੇ ਅਫਸਰ ਕਰਮਚਾਰੀ ਇਹ ਗਲਤ ਆ, ਇਹਨਾਂ ਨੂੰ ਇਦਾਂ ਕਰੋ ਉਦਾਂ ਕਰੋ, ਇਹਨਾਂ ਨੂੰ ਸਸਪੈਂਡ ਕਰਤਾ ਨਾ, ਤਾਂ ਸਸਪੈਂਸ਼ਨ ਤੇ ਇੱਕ ਵਿਭਾਗੀ ਕਾਰਵਾਈ ਹੈ ਨਾ,
ਹੂੰ। ਜੀ। ਹੂੰ। ਜੀ। ਬਿਲਕੁਲ।
ਬਦਲੀ ਰੂਟੀਨ ਦੀ ਕਾਰਵਾਈ ਹੈ।
ਹੂੰ।
ਸਸਪੈਂਸ਼ਨ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਆਪਾਂ ਕਹਿ ਲਈਏ ਕਿ ਵਿਭਾਗੀ ਤੌਰ ਤੇ ਸਜ਼ਾ ਹੈ, ਵਿਭਾਗੀ ਸਜ਼ਾ ਕਹਿ ਲਓ, ਠੀਕ ਹੈ ਨਾ ਜੀ।
ਹੂੰ। ਕਿਸੇ ਅਣਗਹਿਲੀ ਦੇ ਤੌਰ ਤੇ ਕਹਿ ਲਓ ਜਾਂ ਕਿਸੇ, ਹਾਂ ਬਿਲਕੁਲ। ਜੀ ਜੀ ਜੀ। ਹੂੰ।
ਤੋ ਮਤਲਬ ਕਿ ਇਹ ਕਿਉਂ ਹੋ ਰਿਹਾ ਬਾਈ? ਜੇ ਇਸ ਤਰ੍ਹਾਂ ਹੈ ਤਾਂ ਸਰਕਾਰ ਇਹਦੇ ਤੇ ਮੌਨ ਕਿਉਂ ਹੈ?
ਹੂੰ।
ਸਰਕਾਰ ਖੁੱਲੇ ਰੂਪ 'ਚ ਜਿਵੇਂ ਮਾਨ ਸਾਹਿਬ ਸਿੰਗਲਾ ਨੂੰ ਫੜ ਕੇ ਤੇ ਵੀਡੀਓ ਬਣਾ ਦਿੰਦੇ ਨੇ ਕਿ ਮੇਰੇ ਕੋਲ ਸਾਰਾ ਕੁਝ ਪਹੁੰਚ ਚੁੱਕਾ ਹੈ, ਜਾਂ ਉਹ ਰਾਜਜੀਤ ਵਾਲੇ ਮਾਮਲੇ ਦੇ ਵਿੱਚ 2-3 ਦਿਨ ਪਹਿਲਾਂ ਹੀ ਰੌਲਾ ਪਾ ਦਿੰਦੇ ਨੇ ਕਿ ਮੇਰੇ ਟੇਬਲ ਤੇ ਲਿਫਾਫਾ ਆ ਚੁੱਕਾ ਹੈ।
ਹੂੰ। ਜੀ।
ਹੁਣ ਤੇ ਸਾਰੀਆਂ ਗੰਢਾਂ ਖੁੱਲ ਗਈਆਂ ਨੇ, ਇਸ ਪੋਟਲੀ 'ਚ ਕੀ ਆ ਹੁਣ ਵੀ ਜਰਾ ਦੱਸ ਦਿਓ ਲੋਕਾਂ ਨੂੰ,
ਹੂੰ।
ਹੁਣ ਵੀ ਤੇ ਦੱਸ ਦਿਓ ਨਾ।
ਲੁਕੋ ਲੁਕੋ ਕੇ ਕਰੀ ਜਾਂਦੇ, ਖੋਲ ਕੇ ਦੱਸਦੇ ਹੁਣ ਤੇ ਬਹੁਤ ਕੁਝ ਹੋ ਗਿਆ।
ਨਹੀਂ, ਉਹ FIR ਦੀ ਕਾਪੀ ਅਜੇ ਤੱਕ ਵੱਡੇ ਵੱਡੇ ਧੁਰੰਦਰ ਮੂਵੀ ਵਾਲਾ ਹਿਸਾਬ ਕਿਤਾਬ ਵੀ ਬਣਿਆ ਪਿਆ ਕਿ ਉਹਨਾਂ ਨੂੰ ਵੀ ਨਹੀਂ ਮਿਲੀ।
ਹੂੰ ਹੂੰ ਹੂੰ।
ਇਹ ਤੇ ਮੈਨੂੰ ਲੱਗਦਾ ਮਨਦੀਪ ਮੰਨੇ ਕੋਲ ਵੀ ਨਹੀਂ ਹੋਣੀ।
ਇਹ ਤੇ ਮੈਨੂੰ ਲੱਗਦਾ ਕਿ ਅੱਛਾ, ਜਿਹੜਾ SSP suspend ਕੀਤਾ ਦੱਸਦੇ, ਉਹਨੇ ਵੀ ਜਦੋਂ ਅਖਬਾਰ ਪੜ੍ਹਿਆ ਉਦੋਂ ਪਤਾ ਲੱਗਾ ਮੈਂ ਸਸਪੈਂਡ ਹੋ ਗਿਆ।
ਜੀ। ਪਤਾ ਨਹੀਂ ਕੀ ਚੱਲ ਰਿਹਾ।
ਉਹੀ ਤੇ ਗੱਲ ਹੈ ਕਿ ਜੇ ਮੰਨ ਲਓ ਇਹਦੇ ਵਿੱਚ ਕੋਈ ਗਲਤ ਹੈ, ਕੋਈ ਕਾਂਡ ਹੋਇਆ, ਕੋਈ ਘੋਟਾਲਾ ਹੋਇਆ, ਫਿਰ ਸਰਕਾਰ ਇਹਦੇ ਤੇ ਐ ਦੱਬੇ ਪੈਰੀ ਜੇ ਕਿਉਂ ਕਾਰਵਾਈ ਕਰਨ ਡਈ ਆ?
ਹੂੰ
ਫਿਰ ਖੁੱਲੇ ਰੂਪ ਦੇ ਵਿੱਚ ਕੋਈ ਬੁਲਾਰਾ ਆਵੇ, ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਐ ਤੇ ਕੋਈ ਕੱਲ ਨੂੰ ਬਈ ਕਿਸੇ ਦੀ ਸਬਜ਼ੀ ਡੁੱਲ ਜਾਵੇ ਤੁਰੇ ਜਾਂਦੇ ਦੀ ਤੇ ਉਹ ਕਹੇ ਕਿ, ਜਾਂ ਮੈਂ ਕਹਾਂ ਕਿ ਬਈ ਮਾਨ ਸਾਹਿਬ ਆ ਕੇ ਇਹਦੇ ਤੇ ਸਫਾਈ ਦੇਣ ਕਿ ਪੈਰ ਕਿਉਂ ਤਿਲਕਿਆ, ਤੋ ਇਹ ਗੱਲਾਂ ਨਹੀਂ ਹੁੰਦੀਆਂ।
ਹੂੰ ਹੂੰ ਜੀ।
ਪਰ ਗੱਲ ਇਹ ਆ ਕਿ ਕੁਝ ਤੇ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ ਨਾ, ਚਾਹੇ ਉਹ ਸਥਾਨਕ ਸਰਕਾਰਾਂ ਦਾ ਮਹਿਕਮਾ ਕਰ ਦੇਵੇ, ਚਾਹੇ ਸਰਕਾਰ ਦਾ ਕੋਈ ਬੁਲਾਰਾ ਕਰ ਦੇਵੇ ਕਿ ਕੀ ਇਹ ਚੱਲ ਜੋ ਰਿਹਾ ਮੀਡੀਆ ਦੇ ਵਿੱਚ ਇਹ ਵਾਕਿਆ ਸਕੈਮ ਹੈ
ਹੂੰ ਜੀ। ਹੂੰ ਹੂੰ
ਜਾਂ ਕੋਈ ਹੋਰ ਗੜਬੜ ਚੱਲ ਹੈ। ਜੇ ਸਕੈਮ ਹੈ ਤਾਂ ਸਰ ਪਰਚਾ ਕਿੱਥੇ ਆ,
ਜੀ।
FIR ਕਿੱਥੇ ਆ, ਹੁਣ ਤੱਕ ਵਿਜੀਲੈਂਸ ਨੂੰ ਜਾਂਚ ਦੇ ਦਿੱਤੀ ਗਈ ਹੈ ਕਿ ਨਹੀਂ?
ਹੂੰ ਜੀ ਜੀ।
ਜੇ ਇਹ ਬੰਦੇ ਮਤਲਬ ਕਿ ਕਿਸੇ ਕਾਂਡ 'ਚ ਸ਼ਾਮਲ ਹੈ ਤਾਂ ਫਿਰ ਸਸਪੈਂਸ਼ਨ ਤਾਂ ਹਾਲ ਫਿਲਹਾਲ ਬੜੀ ਛੋਟੀ ਸਜ਼ਾ ਹੈ।
ਹੂੰ ਬਿਲਕੁਲ।
ਜੇ SGPC ਦੇ ਮਾਮਲੇ 'ਚ, ਪਾਵਨ ਸਰੂਪਾਂ ਦੇ ਮਾਮਲੇ 'ਚ ਤੁਸੀਂ ਕਹਿੰਦੇ ਹੋ ਕਿ ਕ੍ਰਿਮੀਨਲ ਕੇਸ ਬਹੁਤ ਜ਼ਰੂਰੀ ਹੈ, ਤਾਂ ਸਰ ਜੇ 50-55 ਕਰੋੜ ਦੇ ਟੈਂਡਰ 'ਚ ਗੜਬੜ ਝਾਲਾ ਹੈ ਤਾਂ ਫਿਰ ਕ੍ਰਿਮੀਨਲ ਕੇਸ ਕਿਉਂ ਨਹੀਂ ਜ਼ਰੂਰੀ?
ਹੂੰ ਜੀ ਬਿਲਕੁਲ।
ਤੇ ਜੇ ਉਹ ਜ਼ਰੂਰੀ ਹੈ ਤਾਂ ਉਹਦੀ ਫਾਰਮੈਲਿਟੀ ਫੁੱਲਫਿਲ ਹੈ ਤਾਂ FIR ਦਾ ਨੰਬਰ ਕੀ ਹੈ ਸਰ?
ਹੂੰ
ਉਹ ਕਿੱਥੇ ਹੈ FIR? ਫਿਰ ਵਿਜੀਲੈਂਸ ਦੀ ਜਾਂਚ ਕਿੱਥੇ ਹੈ?
ਹੂੰ
ਮਤਲਬ ਕਿ ਅਜੀਬ ਮਾਮਲਾ ਹੈ ਸਰ, ਅਜੀਬ ਮਾਮਲਾ ਹੈ।
ਸਭ ਗੋਲਮਾਲ ਹੈ, ਸਭ ਗੋਲਮਾਲ ਹੈ।
ਰਾਮ ਗੋਪਾਲ ਵਰਮਾ ਇੱਕ ਡਾਇਰੈਕਟਰ ਹੁੰਦੇ ਸਨ,
ਜੀ ਬਿਲਕੁਲ।
ਅਜੇ ਵੀ ਹੈਗੇ ਨੇ, ਅਜੇ ਵੀ ਹੈਗੇ, ਔਰ ਬੜੇ ਰੰਗੀਲੇ ਆਦਮੀ, ਉਹਨਾਂ ਦੀਆਂ ਕੀ ਗੱਲਾਂ ਦੱਸਾਂ।
ਹੂੰ ਹੂੰ ਹੈਗੇ ਨੇ ਪਰ। ਜੀ ਜੀ।
ਉਹ ਕਦੇ ਕਦੇ ਬੜੀਆਂ ਪੁੱਠੀਆਂ ਜਿਹੀਆਂ ਫੋਟੋਆਂ ਖਿਚਵਾਉਂਦੇ ਆ, ਮਨ ਹੀ ਆਵਾਜ਼ਾਰ ਹੋ ਜਾਂਦਾ।
ਹੂੰ
ਗੱਲ ਇਹ ਆ ਕਿ ਰੰਗੀਲਾ ਵੀ ਬਣਾਈ ਸੀ ਉਹਨੇ,
ਜੀ, ਰੰਗੀਲਾ ਬੰਦਾ ਰੰਗੀਲਾ ਬਣਾਈ ਸੀ।
ਹਾਂ ਰੰਗੀਲਾ ਰੇ ਰੰਗੀਲਾ।
ਹੂੰ
ਤਾਂ ਗੱਲ ਇਹ ਆ ਕਿ ਰਾਮ ਗੋਪਾਲ ਵਰਮਾ ਦੀ ਫਿਲਮ ਇਦਾਂ ਦੀ ਹੁੰਦੀ, ਕਈ ਬਣਾਈਆਂ ਨੇ, ਜੰਗਲ ਵੀ ਬਣਾਈ ਫਰਦੀਨ ਖਾਨ ਨੂੰ ਲੈ ਕੇ ਕਈ ਫਿਲਮਾਂ। ਫਿਰ ਬਾਅਦ ਚ ਉਹਦੀਆਂ ਫਿਲਮਾਂ ਇਹੋ ਜਿਹੀਆਂ ਸੀ ਵੀ ਰਸ ਤੇ ਆਉਂਦਾ ਸੀ, ਸੁੰਦਰੀਆਂ ਹੁੰਦੀਆਂ ਸੀ ਵਿੱਚ, ਅਸੀਂ ਵੀ ਜਵਾਨ ਹੁੰਦੇ ਸੀ, ਦੇਖਦੇ ਹੁੰਦੇ ਸੀ, ਗਾਣੇ ਵੀ ਠੀਕ, ਪਰ ਉਹ ਫਿਲਮ ਦੀ ਕਹਾਣੀ ਕੀ ਆ ਕੀ ਨਹੀਂ ਕੁਝ ਪਤਾ ਨਹੀਂ ਸੀ ਲੱਗਦਾ।
ਹੂੰ ਹੂੰ
ਬਸ ਇਹ ਵੀ ਰਾਮੂ ਕਾਕਾ, ਰਾਮੂ ਜੀ ਫਿਲਮ ਬਣਾ ਰਹੇ ਨੇ, ਜਾ ਕੇ ਦੇਖਣੀ ਆ, ਵਾਹ ਕੋਈ ਲਟਕੇ ਝਟਕੇ ਦੇਖ ਲੈਣੇ, ਬਸ ਠੀਕ ਠਾਕ ਆ, ਪਤਾ ਕੁਝ ਨਹੀਂ ਲੱਗ ਰਿਹਾ ਵੀ ਕੀ ਕੀ ਕਹਾਣੀ ਆ, ਕਿੱਧਰ ਨੂੰ ਚੱਲੀ ਜਾਂਦਾ।
ਜੀ ਜੀ। ਹੂੰ
ਇਹ ਰਾਮ ਗੋਪਾਲ ਵਰਮਾ ਵਾਲੀ ਫਿਲਮ ਹੀ ਚੱਲੀ ਜਾਂਦੀ ਹੈ ਸਾਹਿਬ ਵੀ।
ਹੂੰ
ਤੋਂ ਤਾਂ ਸਾਨੂੰ ਐਕਸ਼ਨ ਵੀ ਨਜ਼ਰ ਆ ਰਿਹਾ, ਕਾਰਵਾਈਆਂ ਵੀ, ਲਟਕੇ ਝਟਕੇ ਵੀ ਨਜ਼ਰ ਆ ਰਹੇ ਨੇ, ਪਰ ਕਹਾਣੀ ਕੀ ਆ ਕੋਈ ਸਮਝ ਨਹੀਂ ਹੈਗੀ ਸਰ, ਕੋਈ ਸਮਝ ਨਹੀਂ ਪੈ ਰਹੀ ਵੀ ਕੀ ਹੋ ਰਿਹਾ, ਕੀ ਵਾਪਰ ਰਿਹਾ।
ਹੂੰ ਬਿਲਕੁਲ। ਜੀ।
ਤਾਂ ਗੱਲ ਇਹ ਆ ਕਿ ਇਹ ਮਾਨ ਸਰਕਾਰ ਨੂੰ ਥੋੜਾ ਜਿਹਾ ਇਹਦੇ 'ਚ ਕੋਈ ਸਪਸ਼ਟ ਸਿਨੈਰੀਓ ਹਾਂਜੀ ਹਾਂਜੀ, ਦਿਖਾਉਣਾ ਚਾਹੀਦਾ ਕੀ ਚੱਲ ਰਿਹਾ ਸਭ।
ਸਟੋਰੀ ਬਣਾਉਣੀ ਚਾਹੀਦੀ ਹੈ। ਜੀ, ਗੱਲ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਕਰ ਲਈਏ। ਅੰਮ੍ਰਿਤਸਰ ਦੀ ਆਪਾਂ ਇੱਕ ਗੱਲ ਕੀਤੀ ਸੀ ਕਿ ਭਾਈ ਉੱਥੇ 50-55 ਕਰੋੜ ਦਾ ਕੋਈ ਘੁਟਾਲਾ ਹੋ ਗਿਆ ਤੇ ਇੱਕ SSP ਸਾਹਿਬ ਨੂੰ ਸਸਪੈਂਡ ਕਰ ਦਿੱਤਾ ਸੀ। ਹੁਣ ਉਹ ਸਸਪੈਂਸ਼ਨ ਦੇ ਵਿੱਚ ਵੀ ਵਾਧਾ ਹੋ ਗਿਆ ਜੀ, ਕਹਿੰਦੇ ਕਿ ਇੰਪਰੂਵਮੈਂਟ ਟਰਸਟ ਦੇ 7 ਇੰਜੀਨੀਅਰ ਹੋਰ ਸਸਪੈਂਡ ਕਰਤੇ ਨੇ। ਮਤਲਬ ਕਾਫੀ ਕੁਝ ਖਿਲਰਿਆ ਪਿਆ ਉੱਥੇ ਤੇ।
ਵੇਖੋ ਸੂਖਮ ਸਾਹਿਬ, ਬੜੀ ਹੈਰਾਨਗੀ ਦੀ ਗੱਲ ਆ ਕਿ ਮੀਡੀਆ ਨੇ ਸਭ ਕੁਝ ਦੱਸ ਦਿੱਤਾ, ਇਵਨ that ਕਿ ਮਨਦੀਪ ਮੰਨਾ ਦਾ ਨਾਂ ਆ ਗਿਆ ਮੀਡੀਆ 'ਚ, SSP suspend ਹੋ ਗਿਆ, ਕਿਉਂਕਿ ਸਭ ਤੋਂ ਪਹਿਲਾਂ ਖਬਰਾਂ ਜਿਹੜੀਆਂ ਸੀਗੀਆਂ ਨਾ ਉਹ ਮੀਡੀਆ 'ਚ ਹੀ ਆਈਆਂ।
ਹੂੰ। ਜੀ। ਹੂੰ। ਹੂੰ, ਖਾਸ ਕਰਕੇ ਮਨਦੀਪ ਮੰਨੇ ਦੇ ਨਾਂ ਕਰਕੇ ਉਹ ਜਲਦੀ ਆ ਗਈਆਂ ਸੀ।
ਟੈਂਡਰ ਨਾ ਨਹੀਂ ਨਹੀਂ ਨਹੀਂ, ਇਹ ਜਿਹੜਾ ਸੂਖਮ ਸਾਹਿਬ ਇਹ ਮਾਮਲਾ ਹੀ ਉਛਲਿਆ ਨਾ, ਭਾਸਕਰ ਨੇ ਪਹਿਲਾਂ ਸਭ ਤੋਂ, ਇਹ ਜਿਹੜੀ 18-19 ਤਰੀਕ ਦੀ ਗੱਲ ਆ, ਭਾਸਕਰ ਨੇ ਸ਼ਾਇਦ 21 ਤਰੀਕ ਨੂੰ ਰਿਪੋਰਟ ਕੀਤੀ ਸੀ ਇਹਦੇ ਤੇ, ਉੱਥੋਂ ਹੀ ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਨਾ ਕਰੋ, ਬਸ ਉਹ ਹਿਸਾਬ ਕਿਤਾਬ ਹੋ ਗਿਆ, ਹੱਲਾ ਗੁੱਲਾ ਹੋ ਗਿਆ।
ਹੂੰ। ਜੀ। ਹੂੰ। ਜੀ।
ਕੰਮ ਕਾਰ ਤੇਰਾ ਦੱਸ ਕੀ ਚੋਬਰਾ, ਤਾਂ ਬਸ ਉਹ ਕੰਮ ਕਾਰ ਲੱਭਦੇ ਸੀ ਵੀ ਕੰਮ ਕਾਰ ਕੀ ਚੱਲਦਾ।
ਹੂੰ।
ਅੱਛਾ, ਉਸ ਤੋਂ ਬਾਅਦ ਮਨਦੀਪ ਮੰਨਾ ਦਾ ਜ਼ਿਕਰ ਆ ਗਿਆ ਮੀਡੀਆ 'ਚ, ਉਸ ਤੋਂ ਬਾਅਦ SSP suspend ਤੇ ਫਲਾਂ ਢਮਕਾਂ, ਸਾਰੀ ਕਹਾਣੀ ਆਪਾਂ ਵੀ ਦੱਸ ਦਿੱਤੀ।
ਹੂੰ।
ਪਰ ਇਸ ਦਰਮਿਆਨ ਉੱਤੋਂ ਇਹ ਕਾਰਵਾਈ ਆ ਗਈ।
ਜੀ।
ਕਾਰਵਾਈ ਜਿਸ ਵੇਲੇ ਆ ਗਈ ਤਾਂ ਗੱਲ ਇਹ ਆ ਕਿ ਬਈ ਜੇ ਸਭ ਕੁਝ ਇਸ ਚੀਜ਼ ਨਾਲ ਰਿਲੇਟਡ ਹੈ, SSP ਜ਼ਾਹਰਾ ਜਿਹੀ ਗੱਲ ਹੈ ਕਿ ਕੋਈ ਗੜਬੜ ਤੇ ਹੈ, ਨਜ਼ਰ ਆ ਰਹੀ ਹੈ ਨਾ, ਮੁੱਖ ਤੌਰ ਤੇ ਕਿ ਲੱਗਿਆ ਹੋਏਗਾ ਕਿ ਬਈ ਸਥਾਨਕ ਸਰਕਾਰਾਂ ਦੇ ਮਹਿਕਮੇ ਨੂੰ ਕਿ ਆ ਯਾਰ ਸਾਡੇ ਅਫਸਰ ਕਰਮਚਾਰੀ ਇਹ ਗਲਤ ਆ, ਇਹਨਾਂ ਨੂੰ ਇਦਾਂ ਕਰੋ ਉਦਾਂ ਕਰੋ, ਇਹਨਾਂ ਨੂੰ ਸਸਪੈਂਡ ਕਰਤਾ ਨਾ।
ਹੂੰ। ਜੀ। ਹੂੰ।